ਬਹੁਤ ਲੋਕਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਕਈ ਵਾਰੀ ਆਪਾਂ ਨੂੰ ਵੀ ਜਿਹੜੀਆਂ ਗੱਲਾਂ ਹੁੰਦੀਆਂ ਪਤਾ, ਅਸੀਂ ਕਈ ਵਾਰੀ ਨਹੀਂ ਜਾਣਬੁੱਝ ਕੇ ਇਹਨਾਂ ਤੇ ਕਰਦੇ, ਤਾਂ ਹੀ ਤਾਂ ਫਿਰ ਉਹ ਡਰੱਗਾਂ ਤੇ ਦਵਾਈਆਂ ਖਾ ਰਹੇ ਆ ਢੱਡਰੀਆਂ ਵਾਲੇ ਵਰਗੇ, ਸੱਤਰ ਸੱਤਰ ਲੱਖ ਦਾ ਉੱਥੇ ਟੀਕਾ ਲਵਾ ਰਹੇ ਆ।
ਬਿਲਕੁਲ
ਬਿਲਕੁਲ।
ਇਹ ਲੋਕਾਂ ਨੂੰ ਸਮਝਣ ਦੀ ਲੋੜ ਆ। ਅੰਦਰ ਅੰਦਰ ਜੋ ਇਹਨਾਂ ਇਹਨਾਂ ਦੇ ਝਲਕ ਝਲਕ ਇਹਨਾਂ ਦੇ ਪੈਂਦੀ ਅੰਦਰ, ਉਹ ਉਹ ਬਿਆਨ ਕਰ ਰਹੇ ਆ, ਇਹ ਸੱਚ ਐਸੇ ਉਗੜ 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 ਰਿਹਾ ਜੋ ਖੋਟਾ ਡੱਬੂਆ ਅੰਦਰ ਆ।
ਬਿਲਕੁਲ।
ਤੇ ਇਹ ਇਹਨਾਂ ਨੂੰ ਗੁਰਮਤਿ ਦਾ ਪਤਾ ਨਹੀਂ, ਤਾਂ ਹੀ ਤਾਂ ਗੁਰਬਾਣੀ ਮਹਾਰਾਜ ਕਹਿ ਗਏ ਨਾ, ਅਵਰਨ ਕੋ ਉਪਦੇਸ਼ ਦੇ ਮੁਖ ਮੈਂ ਪਰਹਿ ਰੇ, ਲੋਕ ਬੁਝਾਈ ਆਪ ਨਾ ਬੁੱਝੇ। ਇਹਨਾਂ ਨੇ ਨਹੀਂ ਆਪ ਬੁੱਝਣਾ। ਸੋ ਮੇਰੀ ਕਿਰਪਾ ਕਰਕੇ ਆਮ ਸੰਗਤ ਨੂੰ ਬੇਨਤੀ, ਕਿਉਂਕਿ ਅਸੀਂ ਵੀ ਪਹਿਲਾਂ ਪਹਿਲੀ ਉਮਰ ਜਾਂ ਜਦੋਂ ਸੀ ਨਾ ਇਦਾਂ ਹੀ ਸੀ, ਮਗਰ ਲੱਗ ਜਾਣਾ ਇਹਨਾਂ ਨੂੰ, ਇਹਨਾਂ ਲੋਕਾਂ ਦੇ। They are only just singer ragi, that's all, nothing else. ਜਿਹੜੇ ਆਮ ਗਾਉਣ ਵਾਲੇ ਬਾਹਰ ਖਾੜਾ ਲਾਉਂਦੇ ਆ ਨਾ, ਤੇ ਇਹ ਇਹਨਾਂ ਦਾ ਖਾੜਾ ਗੁਰਦੁਆਰੇ ਲਵਾਉਂਦਾ, ਤੇ ਗੁਰਦੁਆਰੇ ਵਾਲੇ ਵੀ ਇਦਾਂ ਦੀ ਲਵਾਉਣ ਵਾਲੇ ਖਾੜੇ ਆਪਦੇ, ਉਹਨਾਂ ਨੂੰ ਤਾਂ ਬੰਦੇ ਚਾਹੀਦੇ ਵੀ ਇੱਥੇ ਆਉਣ ਮਾਇਆ ਚੜਾਉਣ, ਜਿਹਨੂੰ ਉਹ ਸੰਗਤ ਕਹਿੰਦੇ ਆ ਦੂਜੇ ਰੂਪ ਚ। That's all, nothing else.
ਬਿਲਕੁਲ।
ਸੋ ਇਹ ਕਿਉਂਕਿ ਇਹਨਾਂ ਇਹਨਾਂ ਨੇ ਦੇਖ ਲਿਆ ਨਾ ਵੀ ਕੀ ਕਿੱਦਾਂ ਦਾ ਚੱਲ ਰਿਹਾ ਬਾਹਰ ਕੁਛ, ਇਹਨਾਂ ਦੇ ਤਾਂ ਅੰਦਰ ਸਭ ਕੁਝ ਹੀ ਆ ਉਹ।
ਬਿਲਕੁਲ।
ਹਾਂ, ਤੇ ਇਹਦੇ ਨਾਲ ਪਤਾ ਕੀ ਹੈ, ਜਿਹੜੇ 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 ਬੰਦੇ ਸੁਹਿਰਦ ਆ ਧਰਮ 'ਚ ਬਹੁਤ ਵਿਸ਼ਵਾਸ ਰੱਖਦੇ ਵੀ ਅਸੀਂ ਜੀਵਨ ਸੁਧਾਰਨਾ, they manipulate those people, ਸਪੈਸ਼ਲੀ ਇਹਨਾਂ ਕੰਟਰੀਆਂ 'ਚ।
ਹੂੰ
ਤੇ ਹੁਣ ਤਾਂ ਇੰਡੀਆ ਵੀ ਚੱਲ ਪਿਆ ਇਹ। ਚਲੋ ਧੰਨਵਾਦ ਤੁਹਾਡਾ। ਆਹੋ ਜਿਹੜੇ ਇਦਾਂ ਦੇ ਇਸ਼ੂ ਲਿਆਉਣੇ ਲਿਆਉਣੇ ਚਾਹੀਦੇ ਆ, ਕਿਉਂ ਨਾ ਅਸੀਂ ਇਹਨਾਂ ਦੇ ਉਲਟ ਬੋਲੀਏ ਵੀ ਕਿਉਂ ਇਸ ਪਾਸੇ ਇਹ ਗੁਰੂ ਘਰ ਦੇ ਪੈਸੇ ਤੋਂ ਖਾ ਰਹੇ ਆ, ਦੂਸਰੇ ਪਾਸੇ ਦੇਖੋ ਉਹ ਡਾਲਰ ਡਾਲਰ ਲੋਕਾਂ ਦਾ, ਗਰੀਬਾਂ ਦਾ ਬਕਾਇਆ, ਗੁਰਬਾਣੀ ਨੂੰ ਪਿਆਰ ਕਰਦਿਆਂ ਨੇ ਇਹਨਾਂ ਨੂੰ ਪੈਸੇ ਚੜਾਏ ਤੇ ਖਰਚਦੇ ਕਿਹੜੇ ਕੰਮ ਨੂੰ, ਕੰਜਰਪੁਣੇ 'ਚ।
ਬਿਲਕੁਲ।
ਧੰਨਵਾਦ ਟਾਈਮ ਦੇਣ ਦਾ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੋਕਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਕਈ ਵਾਰੀ ਆਪਾਂ ਨੂੰ ਵੀ ਜਿਹੜੀਆਂ ਗੱਲਾਂ ਹੁੰਦੀਆਂ ਪਤਾ, ਅਸੀਂ ਕਈ ਵਾਰੀ ਨਹੀਂ ਜਾਣਬੁੱਝ ਕੇ ਇਹਨਾਂ ਤੇ ਕਰਦੇ, ਤਾਂ ਹੀ ਤਾਂ ਫਿਰ ਉਹ ਡਰੱਗਾਂ ਤੇ ਦਵਾਈਆਂ ਖਾ ਰਹੇ ਆ ਢੱਡਰੀਆਂ ਵਾਲੇ ਵਰਗੇ, ਸੱਤਰ ਸੱਤਰ ਲੱਖ ਦਾ ਉੱਥੇ ਟੀਕਾ ਲਵਾ ਰਹੇ ਆ।
ਬਿਲਕੁਲ
ਬਿਲਕੁਲ।
ਇਹ ਲੋਕਾਂ ਨੂੰ ਸਮਝਣ ਦੀ ਲੋੜ ਆ। ਅੰਦਰ ਅੰਦਰ ਜੋ ਇਹਨਾਂ ਇਹਨਾਂ ਦੇ ਝਲਕ ਝਲਕ ਇਹਨਾਂ ਦੇ ਪੈਂਦੀ ਅੰਦਰ, ਉਹ ਉਹ ਬਿਆਨ ਕਰ ਰਹੇ ਆ, ਇਹ ਸੱਚ ਐਸੇ ਉਗੜ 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 ਰਿਹਾ ਜੋ ਖੋਟਾ ਡੱਬੂਆ ਅੰਦਰ ਆ।
ਬਿਲਕੁਲ।
ਤੇ ਇਹ ਇਹਨਾਂ ਨੂੰ ਗੁਰਮਤਿ ਦਾ ਪਤਾ ਨਹੀਂ, ਤਾਂ ਹੀ ਤਾਂ ਗੁਰਬਾਣੀ ਮਹਾਰਾਜ ਕਹਿ ਗਏ ਨਾ, ਅਵਰਨ ਕੋ ਉਪਦੇਸ਼ ਦੇ ਮੁਖ ਮੈਂ ਪਰਹਿ ਰੇ, ਲੋਕ ਬੁਝਾਈ ਆਪ ਨਾ ਬੁੱਝੇ। ਇਹਨਾਂ ਨੇ ਨਹੀਂ ਆਪ ਬੁੱਝਣਾ। ਸੋ ਮੇਰੀ ਕਿਰਪਾ ਕਰਕੇ ਆਮ ਸੰਗਤ ਨੂੰ ਬੇਨਤੀ, ਕਿਉਂਕਿ ਅਸੀਂ ਵੀ ਪਹਿਲਾਂ ਪਹਿਲੀ ਉਮਰ ਜਾਂ ਜਦੋਂ ਸੀ ਨਾ ਇਦਾਂ ਹੀ ਸੀ, ਮਗਰ ਲੱਗ ਜਾਣਾ ਇਹਨਾਂ ਨੂੰ, ਇਹਨਾਂ ਲੋਕਾਂ ਦੇ।
ਬਿਲਕੁਲ।
They are only just singer ragi, that's all, nothing else.
ਹੂੰ
ਜਿਹੜੇ ਆਮ ਗਾਉਣ ਵਾਲੇ ਬਾਹਰ ਖਾੜਾ ਲਾਉਂਦੇ ਆ ਨਾ, ਤੇ ਇਹ ਇਹਨਾਂ ਦਾ ਖਾੜਾ ਗੁਰਦੁਆਰੇ ਲਵਾਉਂਦਾ, ਤੇ ਗੁਰਦੁਆਰੇ ਵਾਲੇ ਵੀ ਇਦਾਂ ਦੀ ਲਵਾਉਣ ਵਾਲੇ ਖਾੜੇ ਆਪਦੇ, ਉਹਨਾਂ ਨੂੰ ਤਾਂ ਬੰਦੇ ਚਾਹੀਦੇ ਵੀ ਇੱਥੇ ਆਉਣ, ਮਾਇਆ ਚੜਾਉਣ, ਜਿਹਨੂੰ ਉਹ ਸੰਗਤ ਕਹਿੰਦੇ ਆ ਦੂਜੇ ਰੂਪ ਚ। That's all, nothing else.
ਬਿਲਕੁਲ।
ਸੋ ਇਹ ਕਿਉਂਕਿ ਇਹਨਾਂ ਇਹਨਾਂ ਨੇ ਦੇਖ ਲਿਆ ਨਾ ਵੀ ਕੀ ਕਿੱਦਾਂ ਦਾ ਚੱਲ ਰਿਹਾ ਬਾਹਰ ਕੁਛ, ਸੋ ਇਹਨਾਂ ਦੇ ਤਾਂ ਅੰਦਰ ਸਭ ਕੁਝ ਹੀ ਆ ਉਹ।
ਬਿਲਕੁਲ।
ਹਾਂ, ਤੇ ਇਹਦੇ ਨਾਲ ਪਤਾ ਕੀ ਹੈ, ਜਿਹੜੇ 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 ਬੰਦੇ ਸੁਹਿਰਦ ਆ ਧਰਮ 'ਚ ਬਹੁਤ ਵਿਸ਼ਵਾਸ ਰੱਖਦੇ ਵੀ ਅਸੀਂ ਜੀਵਨ ਸੁਧਾਰਨਾ, they manipulate those people, ਸਪੈਸ਼ਲੀ ਇਹਨਾਂ ਕੰਟਰੀਆਂ 'ਚ, ਤੇ ਹੁਣ ਤਾਂ ਇੰਡੀਆ ਵੀ ਚੱਲ ਪਿਆ ਇਹ।
ਹੂੰ
ਚਲੋ ਧੰਨਵਾਦ ਤੁਹਾਡਾ। ਆਹੋ ਜਿਹੜੇ ਇਦਾਂ ਦੇ ਇਸ਼ੂ ਲਿਆਉਣੇ ਲਿਆਉਣੇ ਚਾਹੀਦੇ ਆ, ਕਿਉਂ ਨਾ ਅਸੀਂ ਇਹਨਾਂ ਦੇ ਉਲਟ ਬੋਲੀਏ ਵੀ ਕਿਉਂ ਇਸ ਪਾਸੇ ਇਹ ਗੁਰੂ ਘਰ ਦੇ ਪੈਸੇ ਤੋਂ ਖਾ ਰਹੇ ਆ, ਦੂਸਰੇ ਪਾਸੇ ਦੇਖੋ ਉਹ ਡੱਲ ਡਰ ਲੋਕਾਂ ਦਾ, ਗਰੀਬਾਂ ਦਾ ਦਿੱਤਾ ਆ, ਗੁਰਬਾਣੀ ਨੂੰ ਪਿਆਰ ਕਰਦਿਆਂ ਨੇ ਇਹਨਾਂ ਨੂੰ ਪੈਸੇ ਚੜਾਏ, ਤੇ ਖਰਚਦੇ ਕਿਹੜੇ ਕੰਮ ਨੂੰ, ਕੰਜਰਪੁਣੇ 'ਚ।
ਬਿਲਕੁਲ।
ਧੰਨਵਾਦ ਟਾਈਮ ਦੇਣ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।